ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਉਨੱਤੀ, ਗਿਆਤ ਅੱਧ ਵਿਆਸ R ਦਾ ਇੱਕ ਚੱਕਰ ਖਿੱਚਣਾ ਜੋ ਕਿ ਦੋ ਗਿਆਤ ਸਮਾਨਾਂਤਰ ਰੇਖਾਵਾਂ A B ਅਤੇ B C ਨੂੰ ਸਪਰਸ਼ ਕਰੇ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਰੇਖਾ ਲੈ ਲਾਂਗੇ ਤੇ ਉਹਦਾ ਨਾਮ ਰੱਖ ਦਾਂਗੇ B C। ਫਿਰ ਆਪਾਂ ਇੱਕ ਹੋਰ ਰੇਖਾ ਲੈ ਲਾਂਗੇ ਐਵੇਂ ਕਰਕੇ, ਤੇ ਇਹਦਾ ਨਾਮ ਰੱਖ ਦਾਂਗੇ A, A B ਰੇਖਾ। ਹੁਣ ਅਸੀਂ ਇੱਕ ਹੋਰ ਰੇਖਾ ਲੈ ਲਾਂਗੇ ਜਿਹਦਾ ਨਾਮ ਆਪਾਂ R ਰੱਖ ਦਾਂਗੇ। ਉਸ ਤੋਂ ਬਾਅਦ ਜਿਹੜਾ ਸਾਡਾ ਕੋਣ A B C, ਜਿਹੜਾ ਆਹ ਵਾਲਾ ਕੋਣ ਆ, ਇਹਦਾ ਅਸੀਂ ਅੱਧ ਕਰਨਾ। ਕੋਣ ਦਾ ਅੱਧ ਕਰਨ ਵਾਸਤੇ ਅਸੀਂ ਪ੍ਰਕਾਰ ਨੂੰ ਆਪਣੀ ਮਰਜ਼ੀ ਦੇ ਨਾਲ ਖੋਲਾਂਗੇ, B ਤੇ ਰੱਖ ਕੇ ਇੱਕ ਚਾਪ ਲਗਾ ਦਾਂਗੇ ਅਤੇ ਫਿਰ ਜਿੱਥੇ ਚਾਪ ਕੱਟਦੀ ਆ ਉੱਥੇ ਰੱਖ ਕੇ ਅਸੀਂ ਅੱਗੇ ਚਾਪਾ ਲਗਾਵਾਂਗੇ। ਜਿੱਥੇ ਦੋਨੋਂ ਚਾਪਾਂ ਕੱਟਦੀਆਂ ਨੇ ਉੱਥੋਂ ਅਸੀਂ ਇਸ ਪੁਆਇੰਟ ਨੂੰ B ਦੇ ਨਾਲ ਮਿਲਾ ਦਾਂਗੇ। ਫਿਰ ਅਸੀਂ ਜਿਹੜੀ ਸਾਡੀ B C ਰੇਖਾ, ਇਹਦੇ ਸਮਾਨਾਂਤਰ ਇੱਕ ਆਪਾਂ ਰੇਖਾ ਖਿੱਚਾਂਗੇ ਜਿਹੜੀ R ਦੂਰੀ ਦੇ ਬਰਾਬਰ ਹੋਵੇ। ਉਹਦੇ ਵਾਸਤੇ ਅਸੀਂ ਕੀ ਕਰਾਂਗੇ, ਅਸੀਂ R ਜਿੰਨੀ ਪ੍ਰਕਾਰ ਖੋਲਾਂਗੇ ਅਤੇ ਦੋ ਚਾਪਾਂ ਲਗਾਵਾਂਗੇ, ਇੱਕ ਚਾਹੇ ਜਿੱਥੇ ਵੀ ਰੱਖ ਕੇ ਲਗਾ ਲਈਏ, ਇੱਕ ਇੱਥੇ ਕਿਤੇ ਰੱਖ ਕੇ ਲਗਾ ਲੈਂਦੇ ਹਾਂ। ਫਿਰ ਇਹਨਾਂ ਚਾਪਾਂ ਦਾ ਜਿਹੜਾ ਉੱਪਰਲਾ ਪਾਸਾ ਉਹਨੂੰ ਅਸੀਂ ਮਿਲਾ ਦੇਵਾਂਗੇ। ਇਸ ਤਰ੍ਹਾਂ ਨਾਲ ਸਾਡੀ ਜਿਹੜੀ ਸਮਾਨਾਂਤਰ ਰੇਖਾ ਉਹ ਖਿੱਚੀ ਜਾਊਗੀ। ਜਿੱਥੇ ਸਮਾਨਾਂਤਰ ਰੇਖਾ ਆਹ ਵਾਲੇ ਅੱਧ ਨੂੰ ਕੱਟਦੀ ਆ ਉੱਥੇ ਅਸੀਂ ਬਿੰਦੂ O mark ਕਰ ਦਾਂਗੇ ਅਤੇ ਫਿਰ ਅਸੀਂ O ਤੇ ਰੱਖ ਕੇ R ਜਿੰਨੀ ਪ੍ਰਕਾਰ ਖੋਲ੍ਹ ਕੇ O ਤੇ ਰੱਖਾਂਗੇ।
ਅਤੇ ਚੱਕਰ ਲਗਾ ਦਾਂਗੇ। ਇਹਨਾਂ ਰੇਖਾਵਾਂ ਨੂੰ ਅਸੀਂ ਥੋੜ੍ਹਾ ਜਿਹਾ ਵਧਾ ਵੀ ਸਕਦੇ ਹਾਂ ਜੇ ਛੋਟੀਆਂ ਰਹਿ ਜਾਣ। ਕਿਉਂਕਿ ਆਹ ਸਾਡੀ ਰੇਖਾ ਛੋਟੀ ਰਹਿ ਗਈ ਸੀ, ਇਸ ਕਰਕੇ ਅਸੀਂ ਇਸ ਰੇਖਾ ਨੂੰ ਵਧਾ ਕੇ ਜਿਹੜਾ ਬਿੰਦੂ ਸੀ ਆ ਉਹ ਇੱਥੇ ਲੈ ਲਿਆ। ਹੁਣ ਜਿਹੜੀ ਆਹ ਵਾਲੀ ਰੇਖਾ ਇਹਨੂੰ ਵੀ ਅਸੀਂ ਡਾਟਡ ਕਰ ਦਿੰਦੇ ਹਾਂ। ਇਸ ਤਰ੍ਹਾਂ ਨਾਲ ਸਾਨੂੰ ਇੱਕ ਚੱਕਰ ਪ੍ਰਾਪਤ ਹੋ ਜਾਊਗਾ ਜਿਹੜਾ ਦੋ ਰੇਖਾਵਾਂ ਨੂੰ ਛੂੰਹਦਾ ਤੇ ਜਿਹਦਾ ਅਰਧ ਵਿਆਸ ਆਰ ਦੇ ਬਰਾਬਰ ਆ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।